ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗਾਰਡ ਆਫ ਆਨਰ ਦੇ ਕੇ ਸਨਮਾਨ ਕੀਤਾ ਗਿਆ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਲੀਡਰਾਂ ਵੱਲੋਂ ਫੁੱਲਾਂ ਦੇ ਗੁਲਦਸਤੇ ਭੇਂਟ ਕਰਕੇ ਸਵਾਗਤ ਕੀਤਾ ਗਿਆ। ਗੱਲਬਾਤ ਕਰਦਿਆਂ ਹੋਇਆ ਕੈਬਨਿਟ ਮੰਤਰੀ Sanjeev Arora ਦੇ ਨੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਹੋਇਆ ਕਿਹਾ ਕਿ ਉਹਨਾਂ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਉਸ ਨੂੰ ਤਨਦੇਹੀ ਦੇ ਨਾਲ ਨਿਭਾਉਣਗੇ।
ਦੇ ਭਰਾਵਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਅੱਜ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਮੈਨੂੰ ਇਹ ਜਿਹੜੀ ਕਿ ਓਥ ਮਿਲੀ ਹੈ ਮਿਨਿਸਟਰ ਦੀ, ਕੈਬਨਿਟ ਮਿਨਿਸਟਰ ਦੀ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ। ਉਹਨਾਂ ਨੇ ਸਨਮਾਨ ਬਖਸ਼ਿਆ ਮੈਨੂੰ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪੂਰੇ ਸੂਬੇ ਲਈ ਵੱਧ ਤੋਂ ਵੱਧ ਸੇਵਾ ਕਰ ਸਕਾਂ ਔਰ ਜਿੰਨੀ ਇਨਵੈਸਟਮੈਂਟ ਲਿਆ ਸਕੀਏ ਸੂਬੇ 'ਚ ਲਿਆਵਾਂਗੇ ਔਰ ਜੇ ਜੋ ਵੀ ਸਨਅਤ ਨੂੰ ਕੋਈ ਵੀ ਪ੍ਰੋਬਲਮ ਹੈ ਕਿਸੇ ਤਰੀਕੇ ਦੀ, ਉਹਨੂੰ ਰਿਜ਼ੋਲਵ ਕਰਾਂਗੇ ਔਰ ਅਸੀਂ ਇਹੀ ਚਾਹਾਂਗੇ ਕਿ ਸਾਡੀ ਸਨਅਤ ਤਰੱਕੀ ਕਰੇ ਤਾਂ ਕਿ ਇੱਥੇ ਰੋਜ਼ਗਾਰ ਹੋਰ ਮਿਲੇ ਔਰ ਇਨਵੈਸਟਮੈਂਟ ਹੋਵੇ ਔਰ ਸਾਡੀ ਜਿਹੜੀ ਟੈਕਸ ਦੀ ਕਲੈਕਸ਼ਨ ਆ, ਉਹ ਵੀ ਉਹਦੇ ਨਾਲ ਵਧੇਗੀ ਜੇ ਸਨਅਤ ਵਧੇਗੀ। ਹਾਂਜੀ,
ਸਰ, ਸਨਅਤ ਦੀ ਪ੍ਰਾਥਮਿਕਤਾ ਕਿਆ ਹੋਗੀ?
ਸੰਜੀਵ ਜੀ,
ਪ੍ਰਾਥਮਿਕਤਾ ਕਿਆ ਹੋਗੀ?
ਪ੍ਰਾਇੋਰਟੀ ਬੇਸਿਸ ਤੇ ਕੀ ਕੰਮ ਹੋਣਗੇ?
ਸਰ, ਹਲਵਾਰਾ ਏਅਰਪੋਰਟ ਦੀ
ਇਹ ਪ੍ਰਾਇੋਰਟੀ ਮੈਂ ਨਹੀਂ ਬਣਾਣੀ, ਇਹ ਪ੍ਰਾਇੋਰਟੀ ਸਨਅਤ ਬਣਾਊਗੀ। ਉਹਨਾਂ ਨਾਲ ਬੈਠਾਂਗੇ ਉਹਨਾਂ ਨੂੰ। ਵੈਸੇ ਅਸੀਂ ਮੁੱਦੇ ਪਿਛਲੇ ਤਿੰਨ ਸਾਲਾਂ 'ਚ ਬਹੁਤ ਕੀਤੇ। ਜਿਹੜੇ ਸਾਡੇ ਇੰਡਸਟਰੀ ਮਿਨਿਸਟਰ ਸੋਂਦ ਸਾਹਿਬ ਰਹੇ ਆ ਕੱਲ੍ਹ ਤੱਕ, ਉਹ ਉਹਨਾਂ ਨੇ ਵੀ ਬਹੁਤ ਕੰਮ ਕੀਤਾ। ਇੰਡਸਟਰੀ ਦੇ ਬੜੇ ਮੁੱਦੇ ਹੱਲ ਹੋਏ ਆ ਔਰ ਅੱਗੇ ਹੋਈ ਜਾਣਗੇ। ਜਿਹੜੇ ਉਹਨਾਂ ਦੇ ਕੰਮ ਰਹਿ ਗਏ ਅਧੂਰੇ, ਉਹ ਵੀ ਪੂਰੇ ਕਰਾਂਗੇ ਤੇ ਨਵੇਂ ਕੰਮ ਵੀ ਪੂਰੇ ਜ਼ੋਰਾਂ ਨਾਲ ਲਗਾ ਕੇ।
ਕੀ ਇਸ਼ੂ ਨੇ ਮੇਨ ਜੀ ਇੰਡਸਟਰੀ ਦੇ? ਤੁਸੀਂ ਤਾਂ ਖੁਦ ਇੰਡਸਟਰੀ ਤੋਂ ਰਹੇ ਹੋ।
ਇੰਡਸਟਰੀ ਦੇ ਜਿਹੜੇ ਵੀ ਇਸ਼ੂ ਹੈਗੇ ਆ, ਉਹ ਸਾਰੇ ਹੱਲ ਹੋਣਗੇ। ਕੋਈ ਇਹ ਇੱਕ ਇਸ਼ੂ ਇੱਕ ਨਹੀਂ ਹੁੰਦਾ, ਇੰਡਸਟਰੀ ਰਿਲੇਟਡ ਵੀ ਹੁੰਦੇ, ਹਰ ਇੰਡਸਟਰੀ ਦੇ ਅਲੱਗ ਇਸ਼ੂ, ਪਰ ਇੱਕ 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 ਇਸ਼ੂ ਜਿਹੜਾ ਕਾਮਨ ਹੈ ਇੰਡਸਟਰੀ ਦਾ, ਐਗਜ਼ੀਬਿਸ਼ਨ ਸੈਂਟਰ, ਉਹ ਮੈਂ ਵਾਅਦਾ ਕਰਦਾ ਕਿ ਜਲਦੀ ਅਸੀਂ ਉਹਦੇ ਲਈ ਜਗ੍ਹਾ ਅਨਾਉਂਸ ਕਰਕੇ ਉਹਦਾ ਕਿਸ ਜਿਸ ਤਰੀਕੇ ਨਾਲ ਵੀ ਕੰਮ ਚਾਲੂ ਕਰਨਾ ਹੈ, ਕਰਾਵਾਂ।
ਸਰ, ਐਗਜੀਬਿਸ਼ਨ ਸੈਂਟਰ ਮਿਲੇਗਾ?
Sir, Halwara airport near
airport ਦਾ ਜ਼ਿਕਰ ਕਰ।
ਇੱਕ ਇੱਕ ਦੇਖੋ, ਸਾਰੇ ਬੋਲਣਗੇ ਫਿਰ ਮੈਂ
sir sir Halwara Halwara airport near completion ਸੀਗਾ। ਤੁਸੀਂ ਲਾਸਟ ਕਿਹਾ ਸੀ ਕਿ ਉਹਨਾਂ ਵੱਲੋਂ ਵੀ ਮੇਲ ਆਈ ਹੈ ਕਿ ਤੁਸੀਂ ਤਿਆਰੀਆਂ ਰੱਖੋ ਤੇ।
ਆ ਉਹ ਹੁਣ ਉਹਨਾਂ ਦੀ ਹੀ ਅਸੀਂ ਡੇਟ ਦੀ ਵੇਟ ਕਰ ਰਹੇ ਹਾਂ ਏਅਰਪੋਰਟ ਅਥਾਰਟੀ ਦੀ। ਸਾਰਾ ਕੁਝ ਕੰਪਲੀਟ ਹੈ। ਇਹ ਤੀਹ ਤਰੀਕ ਨੂੰ ਇੱਕ ਦੁਬਾਰਾ ਇੰਸਪੈਕਸ਼ਨ ਹੋ ਗਈ ਹੈ। ਸੋ ਸੋ ਹੁਣ ਅਸੀਂ ਤਰੀਕ ਦੀ ਵੇਟ ਕਰ ਰਹੇ ਹਾਂ। ਜੋ ਮੈਨੂੰ ਲਾਸਟ ਪਤਾ ਲੱਗਿਆ ਅ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚ ਫਾਈਲ ਗਈ ਹੋਈ ਹੈ, ਜਦੋਂ ਉੱਥੋਂ ਹੋ ਕੇ ਆ ਜਾਏਗੀ, ਮੇਰੇ ਖਿਆਲ ਪਹਿਲੀ ਆਪਸ਼ਨ ਜੋ ਕਿਸੇ ਵੀ ਏਅਰਪੋਰਟ ਦੀ ਐਸ ਚੀਫ ਗੈਸਟ ਉਹਨਾਂ ਨੂੰ ਜਾਂਦੀ ਹੋਣੀ ਆ, ਤੇ ਜਦੋਂ ਵੀ ਉਹਨਾਂ ਦੀ ਅਪਰੂਵਲ ਆ ਜਾਏਗੀ, ਏਅਰਪੋਰਟ ਤਿਆਰ ਹੈ।
Sir, N R I the N R I ਦਾ ਡਿਪਾਰਟਮੈਂਟ ਵੀ ਮਿਲਿਆ ਤੁਹਾਨੂੰ ਔਰ ਐਨ ਆਰ ਆਈ ਦੇ ਕਈ ਮੁੱਦੇ ਹੈਗੇ ਨੇ ਅਹਿਮ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇ?
Arora ਸਾਹਿਬ, ਇੱਕ ਮਾਮਲਾ ਸੀਗਾ।
ਦੇਖੋ, ਜਿਹੜਾ N R I the department ਹੈ, ਇੰਡਸਟਰੀ ਦਾ ਤਾਂ ਮੈਨੂੰ ਪਤਾ ਹੈ ਕੀ ਮੁੱਦੇ ਹੈ, ਕੀ ਕਰਨਾ। N R I the department ਮੇਰੇ ਲਈ ਜਿਹੜੀ ਇਹਨਾਂ ਦੇ ਇਸ਼ੂ ਹੈ ਨਵੇਂ ਹੈ, ਬਟ ਵੱਧ ਤੋਂ ਵੱਧ ਮੈਂ ਇਹਨਾਂ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਮੰਗਲਵਾਰ ਮੈਂ ਪਹਿਲੀ ਮੀਟਿੰਗ ਰੱਖੀ ਹੈ ਅਫਸਰ ਸਾਹਿਬਾਨ ਨਾਲ ਐਨ ਆਰ ਆਈ ਦੇ ਮੰਗਲ ਅ, ਉੱਥੇ ਚੰਡੀਗੜ੍ਹ। ਉਹ ਮੀਟਿੰਗ ਤੋਂ ਬਾਅਦ ਮੈਂ ਸਹੀ ਦੱਸ ਸਕੂੰਗਾ ਵੀ ਇਹਦੇ ਉੱਤੇ ਕੀ ਕਰਨਾ।
ਸਰ, ਮੇਨ ਮਸਲੇ ਤਾਂ ਜ਼ਮੀਨਾਂ ਦੇ ਕਬਜ਼ੇ ਦੇ ਉੱਤੇ ਜੀ, ਜ਼ਮੀਨਾਂ ਦੇ ਕਬਜ਼ੇ ਦੇ ਮਸਲੇ ਵੀ ਐਨ ਆਰ I ਦੇ ਜੀ।
Sir,
ਚਲੋ, ਜੋ ਵੀ ਹੋਣਗੇ ਅ, ਸਾਰੇ ਇਸ਼ੂ ਰਿਜ਼ੋਲਵ ਕਰਾਂਗੇ ਔਰ ਮੇਨ ਤਾਂ ਇਹ ਹੈ ਕਿ ਜਲਦੀ ਤੋਂ ਜਲਦੀ ਹੋਣ। ਉਹ ਸਾਡੇ ਭਰਾਵਾਂ ਨੂੰ ਜਿਹੜੇ ਐਨ ਆਰ ਆਈ ਬਾਹਰ ਸੈਟਲਡ ਹੈ ਜਾਂ ਜਿਹੜੇ ਬਾਹਰ, ਜਿਨ੍ਹਾਂ ਕੋਲ ਵੀ ਐਨ ਆਰ ਆਈ ਸਟੇਟਸ ਹੈ, ਚਾਹੇ ਬਾਹਰ ਸੈਟਲਡ ਹੈ, ਚਾਹੇ ਇੱਥੇ ਆਏ ਹੋਏ ਆ, ਉਹਨਾਂ ਨੂੰ ਕਿਤੇ ਵੀ ਧੱਕੇ ਨਾ ਖਾਣੇ ਪੈਣ ਔਰ ਕੰਮ ਜਲਦੀ ਤੋਂ ਜਲਦੀ ਹੋਵੇ।
sir sir land land pooling scheme ਨੂੰ ਲੈ ਕੇ ਅੱਜ ਬੀਜੇਪੀ ਦਾ ਵਫਦ ਕਿਸਾਨਾਂ ਦੇ ਨਾਲ ਮਿਲਿਆ, ਖਾਸ ਕਰ ਲੁਧਿਆਣੇ ਦੀ ਲੀਡਰਸ਼ਿਪ ਵੀ ਮੌਜੂਦ ਰਹੀ ਹੈ। ਕੀ ਲੱਗਦਾ ਸਰ, ਜੋ ਸਕੀਮ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਇਹ ਕਿਸਾਨਾਂ ਦੇ ਹੱਕ ਵਿੱਚ ਹੈ, ਪਰ ਦੂਸਰੇ ਪਾਸੇ ਵਿਰੋਧੀ ਇਸ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ?
ਚਲੋ, ਇਹ ਇਹ ਦੇਖੋ ਜੀ, ਇਹ ਕੋਈ ਜਿਹੜੀ ਲੈਂਡ ਪੂਲਿੰਗ ਸਕੀਮ ਹੈ, ਇਹ ਉਹਨਾਂ ਦੀ ਮਰਜ਼ੀ ਹੈ ਜਿਨ੍ਹਾਂ ਨੇ ਜ਼ਮੀਨ ਦੇਣਾ। ਉਹ ਉਹਨਾਂ ਦੇ ਹੱਕ 'ਚ ਹੈ, ਨਹੀਂ ਹੱਕ 'ਚ ਹੈ, ਉਹ ਜਿਹਦੀ ਜ਼ਮੀਨ ਆ ਉਹਨੇ ਸੋਚਣਾ। ਹਾਂ, ਇਹਨਾਂ ਇਹ ਆਪੋਜੀਸ਼ਨ ਦਾ ਮੇਰੇ ਖਿਆਲ ਕੰਮ ਨਹੀਂ ਹੈਗਾ ਸੋਚਣਾ।
ਅਰੋੜਾ ਸਾਹਿਬ, ਇੱਕ ਬਿਜਲੀ ਦਾ ਬੜਾ ਮੁੱਦਾ ਸੀਗਾ ਵੀ ਜੀ, ਬਿਜਲੀ ਦਾ ਇੱਕ ਬੜਾ ਵੱਡਾ ਮੁੱਦਾ ਸੀਗਾ ਕਿ ਵੀ ਇੱਥੇ ਸਾਢੇ ਪੰਜ ਰੁਪਏ ਯੂਨਿਟ ਕਿਹਾ ਗਿਆ ਸੀਗਾ, ਪਰ ਉਹ ਹੋਇਆ ਨਹੀਂ।
ਹਾਂਜੀ,
ਤੁਸੀਂ ਹੁਣ ਆ ਗਏ ਹੋ ਤੇ ਇੰਡਸਟਰੀਜ਼
ਕਿਉਂ? ਬਿਜਲੀ ਸਾਡੀ ਬਿਜਲੀ ਸਾਡੀ ਸਾਢੇ ਪੰਜ ਰੁਪਏ ਹੈ।
ਜੀ।
ਸਰ, ਇਹਦਾ ਰੇਟ ਰੇਟ।
ਨਹੀਂ ਸਰ, ਰੇਟ ਜ਼ਿਆਦਾ।